ਉੱਤੇ ਨਹੀਂ ਆਇਆ ਕਿ ਘੈਰ ਨਾਲ ਉਹਨਾਂ ਕਿੱਥੇ ਹੈ ਨਹੀਂ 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 ਉਹਦੇ ਕੋਲ ਕੋਲ ਹੋਇਆ ਕਿ ਉਹਨਾਂ ਸਾਰਾ ਉਹਨਾਂ ਦਾ ਮਾਲ ਘੜਾ ਤੋਂ ਪੰਜਾਬ ਦਾ ਸੁਣੋ ਇਹਦੀ ਤੇਰੇ ਲਈ ਪੰਜਾਬ ਪੜਾਇਆ ਹੈ ਤੇਰੇ ਲਈ ਇਹਦਾ ਖੋਦੀਆਂ ਖੋਦਿਆ ਮਨਜੀਤ ਸਿੰਘ ਰਾਏ ਮੈਂ ਪੁਰ ਹੀਰਾ ਤੋਂ ਆ ਔਰ ਮੈਂ ਪੀੜਤਾਂ ਸਰਕਾਰ ਕੋਲੋਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਵਿੱਚ ਮੇਰੀ ਸਾਢੀ ਸਾਰੀ ਜ਼ਮੀਨ ਆ ਰਹੀ ਹੈ ਪ੍ਰਧਾਨ ਜੀ ਉਹ ਇੱਕ ਆ ਨਈ ਮਲਮੀ ਮੁਹਿੰਮ ਚਲਾ ਦਿੱਤੀ ਹੈ ਕਿ ਪੈ ਝਾੜੂ ਵਾਲਿਆਂ ਦੀ ਜਿਹੜੀ ਐਂਟਰੀ ਉਹ ਬੈਨ ਕਰ ਦਿੱਤੀ ਗਈ ਹੈ ਕਿ ਪੂਰਾ ਮਾਮਲਾ ਤੇ ਕਿੰਨੇ ਵੋਟਾਂ ਤੇ ਕਾਇਆ ਜਾ ਰਹੇ ਨੇ ਦੇਖੋ ਇਹ ਅਸਲ ਦੇ ਵਿੱਚ ਜਿਹੜੇ ਪੰਜਾਬ ਦਾ ਨੁਕਸਾਨ ਕਰਨਗੇ ਜਦੋਂ 2020 ਕੀ ਦਾ ਅੰਦੋਲਨ ਸੀ ਜਦੋਂ ਤਿੰਨੋਂ ਖੇਤੀ ਕਾਨੂੰਨ ਬੀਜੇਪੀ ਲੈ ਕੇ ਆਈ ਤੋਂ ਉਸ ਨਾਲ ਚਾਹੁੰਦੀ ਸੀ ਉਹ ਵੀ ਇਸੇ ਤਰ੍ਹਾਂ ਦੀ ਲੁੱਟ ਸੀ ਕਿਸਾਨਾਂ ਦੀ ਉਦੋਂ ਬੀਜੇਪੀ ਦਾ ਵਿਰੋਧ ਕੀਤਾ ਹੁਣ ਕਿਉਂਕਿ ਇਹ ਜਿਹੜੀ ਸੱਤਾਧਾਰੀ ਸਰਕਾਰ ਹੈ ਆਮ ਆਦਮੀ ਪਾਰਟੀ ਇਹ ਪੰਜਾਬ ਦੀ ਜ਼ਮੀਨ ਖੋਣਾ ਚਾਹੁੰਦੀ ਕਿਸਾਨਾਂ ਕੋਲ ਇਸ ਕਰਕੇ ਇਹਦਾ ਵਿਰੋਧ ਕੀਤਾ ਜਾ ਰਿਹਾ ਕਿ ਇਹਨਾਂ ਦਾ ਪੰਜਾਬ ਆਪਣੇ ਪੁਰਹੀਰਾ ਛੇਰਗੜ ਤੇ ਢੋਣ ਵਾਲ ਤਿੰਨੇ ਪਿੰਡਾਂ ਦੇ ਵਿੱਚ ਇਹਨਾਂ ਦਾ ਵਧਣਾ ਸਖਤ ਮਨਾ ਹੈ ਕਿੰਨੇ ਵੋਟ ਲਗਾਏ ਜਾ ਰਹੇ ਇਹ ਅੱਜ 8 ਵੋਟ ਹੁਣ ਲਾਣੇ ਹਜੇ ਸ਼ੁਰੂ ਹੋਏ ਆ ਇਹ ਰੋਜ਼ ਨਾਲ ਦੇ ਪਿੰਡਾਂ 'ਚ ਵੀ ਅੱਗੇ ਵਧਣਗੇ ਕਿਉਂਕਿ ਜਿਹੜੇ ਜਿਹੜੇ ਪਿੰਡਾਂ 'ਚ ਸਾਡੇ ਪਿਆਰ ਨੇ ਸਰਪੰਚਾਂ ਨਾਲ ਉਹਨਾਂ ਨਾਲ ਮੇਰੀ ਗੱਲ ਹੋ ਰਹੀ ਆ ਅਸੀਂ ਹਰੇਕ ਪਿੰਡ 'ਚ ਇਹ ਅਗਰ ਇਹ ਨਹੀਂ ਪਾਲਿਸੀ ਵਾਪਸ ਨਹੀਂ ਲਈ 2027 ਤੱਕ ਤੁਹਾਨੂੰ ਪੰਜਾਬ ਦੇ ਹਰ ਪਿੰਡ 'ਚ ਇਹ ਵੋਟ ਨਜ਼ਰ ਆਊਗਾ ਪ੍ਰਧਾਨ ਜੀ ਅਗੇ ਪ੍ਰਸ਼ਾਸਨ ਵਾਲਿਆਂ ਨੇ ਬੋਰਡ ਉਤਾਰਨ ਦੀ ਕੋਸ਼ਿਸ਼ ਕੀਤੀ ਫਿਰ ਆਪਣਾ ਕੀ ਦੇਖੋ ਅਸੀਂ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਆਖਣਾ ਚਾਹੁੰਦੇ ਆ ਕਿ ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਨਹੀਂ ਸਾਡੀ ਲੋਕਤੰਤਰ ਚ ਅਧਿਕਾਰ ਹੈ ਸਾਡਾ ਪ੍ਰੋਟੈਸਟ ਆਪਣਾ ਰੋਸ ਜਿਹੜਾ ਦਾ ਕਰਨਾ ਔਰ ਇਹ ਜੇਕਰ ਇਹ ਬੋਰਡ ਸਾਡੇ ਪਾੜੇ ਜਾਂਦੇ ਆ ਤਾਂ ਫਿਰ ਜੇ ਐਸਐਚਓ ਦਾ ਕੋਈ ਬੰਦਾ ਆਉਂਦਾ ਪਾੜਦਾ ਦੇਖ ਲਿਆ ਥਾਣਾ ਘੇਰਾਂਗੇ ਥਾਣੇ ਦਾ ਗੇਟ ਬੰਦ ਕਰਕੇ ਉਹਦੇ ਮੋਹਰੇ ਬੋਰਡ ਲਾ ਕੇ ਆਵਾਂਗੇ ਫਿਰ ਜੇ ਕੋਈ ਐਸਐਸਪੀ ਦਫ਼ਤਰੋਂ ਆਉਂਦਾ ਐਸਐਸਪੀ ਦਾ ਘਰ ਘੇਰਾਂਗੇ ਉਦੇ ਮੋਰੇ ਉਹਦੇ ਲਾ ਕੇ ਆਵਾਂਗੇ ਬੋਰਡ ਇਸ ਕਰਕੇ ਜੇ ਡੀਸੀ ਕਿਸੇ ਬੰਦੇ ਨੂੰ ਭੇਜ ਦੇ ਡੀਸੀ ਸਾਹਿਬ ਤੇ ਉਹਨਾਂ ਦੇ ਘਰ ਦੇ ਮੋਰੇ ਬੋਰਡ ਲਾ ਕੇ ਉੱਥੇ ਆਵਾਂਗੇ ਸੋ ਇਸ ਕਰਕੇ ਇਹ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਆਂ ਕਿ ਸਾਡੇ ਉੱਧਾਂ ਕੋ ਹੱਥ ਨਾ ਆ ਜਾ ਸ਼ਰਾਰਤੀ ਬੰਦਾ ਤੇ ਫਿਰ ਉਹ ਛੱਲਿਆ ਵੀ ਜਾਊ ਆਲੂ ਵਾਂਗੂ ਸਿੱਧੇ ਛੱਲਦਾ ਸੰਸਦ ਮਾਲਵਿੰਦਰ ਕਾਂਗਰਸ ਕੋ ਪੋਸਟ ਪਾਈ ਸੀਗੀ ਤਾਂ ਬਾਅਦ ਵਿੱਚ ਉਹ ਬਹੁਤ ਛੇਤੀ ਉਹਨਾਂ ਦੀ ਲੰਤਾਂ ਨੇ ਭਾਰਤੀ ਛੱਲਿਆ ਤੇ ਮੈਂ ਗਿਆ ਲਾ ਲੈ ਉਹਨਾਂ ਦੇ ਟਵਿੱਟਰ ਤੋਂ ਡੀਲੀਟ ਕਰਤੀ ਐਕਸ ਅਕਾਊਂਟ ਤੋਂ ਦਰਸਲ ਉਹ ਪੋਸਟ ਦੁਬਾਰਾ ਵੀ ਨਜ਼ਰ ਆਉਣ ਲੱਗ ਪਈ ਥੋੜੀ ਜਹੀ ਅਸ ਇੱਕ ਦਿੱਲੀ ਵਾਲਾ ਧੜਾ ਇੱਕ ਪੰਜਾਬ ਵਾਲਾ ਧੜਾ ਮੈਨੂੰ ਜੋ ਲੱਗਦਾ ਪੰਜਾਬ ਵਾਲੇ ਧੜੇ ਨੂੰ ਥੋੜੀ ਬਹੁਤ ਪੰਜਾਬ ਦੀ ਨਾਬ ਜਿਦਾ ਪਤਾ ਉਹਨਾਂ ਨੇ ਤਾਂ ਕਹਿਤਾ ਹੁਣ ਵੀ ਪਾ ਦੇ ਕੋਈ ਗੱਲ ਨਹੀਂ ਤੇ ਜਿਹੜਾ ਦਿੱਲੀ ਵਾਲਾ ਧੜਾ ਆਇਆ ਜਦੋਂ ਉਹਨੇ ਦਬਕਾ ਮਾਰਿਆ ਫਿਰ ਦਿੱਲੀ ਵਾਲਿਆਂ ਮੋਰੇ ਤਾਂ ਇਹਨਾਂ ਦਾ ਫਿਰ ਸਾਰਾ ਕੁਝ ਨਿਕਲ ਜਾਂਦਾ ਨਾ ਇਹ ਬਹਿ ਜਾਂਦੇ ਆ ਇੱਥੇ ਵਾਲੇ ਕੀ ਕਰਦੇ ਆ ਜੀ ਆਨੰਦਪੁਰ ਸਾਹਿਬ ਵਾਲੇ ਉਹ ਪਾਈ ਜਾ ਰਹੇ ਨੇ ਸੰਤ ਤੇ ਇੱਥੇ ਵਾਲੇ ਸੰਸਦ ਆ ਜਣਾ ਤੁਸੀਂ ਮਿਲੇ ਸੀ ਜਿੰਪਾ ਜੀ ਨੂੰ ਰਵਜੋਤ ਜੀ ਨੂੰ ਇਹ ਕੀ ਕਰਦੇ ਫਿਰ ਦੇਖੋ ਇੱਥੇ ਵਾਲੇ ਮੈਂ ਤਾਂ ਕਹੂੰਗਾ ਡਾਕਟਰ ਰਾਜੀ ਵੀ ਵਿੱਚੇ ਸ਼ਾਮਲ ਨੇ ਇਹ ਸਾਰਿਆਂ ਨੂੰ ਚਾਹੀਦਾ ਹੈ ਵੀ ਭਾਈ ਤੁਸੀਂ ਕਲੀਅਰ ਕਟ ਹੈ ਆਪਣਾ ਵਿਰੋਧ ਦਰਜ ਕਰਾਓ ਲੋਕਾਂ ਨੂੰ ਪਤਾ ਲੱਗੇ ਤੁਸੀਂ ਲੋਕਾਂ ਦੇ ਨਾਲ ਖੜੇ ਹੋ ਤੁਹਾਡਾ ਵੀ ਕੋਈ ਟਵੀਟ ਆਵੇ ਉਹ ਗੁੰਗਿਓ ਬੋਲਿਓ ਬੋਲ ਪੋ ਕੁਛ ਮੈਂ ਤਾਂ ਜਿੰਪੇ ਨੂੰ ਵੀ ਕਹਾਂਗਾ ਮੈਂ ਡਾਕਟਰ ਅਭਜੋਤ ਨੂੰ ਵੀ ਕਹਾਂਗਾ ਤੇ ਮੈਂ ਡਾਕਟਰ ਰਾਜਜੀ ਨੂੰ ਵੀ ਕਹਾਂਗਾ ਵੀ ਭਾਈ ਤੁਹਾਡੀ ਸ਼ਬੀ ਜੇ ਲੋਕਾਂ ਚ ਹੈਗੀ ਆ ਤਾ ਤੁਹਾਨੂੰ ਬਰਕਰਾਰ ਰੱਖਣ ਲਈ ਲੋਕਾਂ ਨਾਲ ਖੜਜੋ ਇਹ ਇਹ 5 ਸਾਲ ਬਾਅਦ ਸੱਤਾ ਬਦਲ ਜਾਂਦੀ ਹੈ ਜੇ ਲੋਕ ਰੋ ਬਦਲ ਗਿਆ ਤੁਹਾਡੇ ਖਿਲਾਫ ਫਿਰ ਕੋਈ ਮਾਇਦਾ ਲਾਣ ਨਹੀਂ ਵੀ ਤੁਹਾਨੂੰ ਇਹ ਕੁਰਸੀਆਂ ਦੇਵੇ ਇਸ ਕਰਕੇ ਅੱਜ ਖੜਜੋ ਪੰਜਾਬ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਮੇਰ ਤੁਹਾਡੇ ਪਿੰਡ ਦਾ ਜੀ ਫਿਰ ਮੇਰ ਦੀ ਐਂਟਰੀ ਕਿੱਦਾ ਦੇਖਿਆ ਜੋ ਅਸੀਂ ਮੇਰ ਸਾਹਿਬ ਨੂੰ ਸਪੱਸ਼ਟ ਸ਼ਬਦਾਂ ਚ ਕਹਿ ਦਿੰਦਾ ਹੈ ਕਿ ਭਾਈ ਇਹ ਕਲੀਅਰ ਹੈ ਵੀ ਜੇ ਇੱਥੇ ਪ੍ਰਚਾਰ ਕੀਤਾ ਕਿਸੇ ਝਾੜੂ ਬਾਰੂ ਪਾਰਟੀ ਦਾ ਤਾਂ ਫਿਰ ਤੇਰੇ ਵੀ ਕੱਪੜੇ ਪਾੜਾਂਗੇ ਬੇਸ਼ੱਕ ਤੂੰ ਇੱਥੇ ਦਾ ਵਸਿੰਦਾ ਹੈ ਇਹ ਕਲੀਅਰ ਕਰਤਾ ਹੈ ਵੀ ਜਿਨੇ ਝਾੜੂ ਬਾਰੂ ਦੀ ਪਾਰਟੀ ਦਾ ਪ੍ਰਚਾਰ ਕਰਨ ਉਹ ਸਾਡੇ ਪੁਰਹੀਣਾ ਚ ਨਾ ਬੜੇ ਉਹ ਸਾਡੇ ਕਿਸੇ ਢੋਲਣਵਾਰ ਚ ਨਾ ਬੜੇ ਛੇਰਗੜ ਚ ਨਾ ਬੜੇ ਸਾਡੀ ਲੈਂਡ ਪੂਲਿੰਗ ਪਾਲਿਸੀ ਦਾ ਅਸੀਂ ਜ਼ਮੀਨ ਖੋਈ ਜਾ ਰਹੀ ਆ ਐਸਲੇ ਸਾਡੇ ਮਨਾਂ ਚ ਬੜਾ ਗੁੱਸ ਇਸ ਕਰਕੇ ਅਸੀਂ ਮੇਅਰ ਸਾਹਿਬ ਨੂੰ ਸਪਸ਼ਟ ਕਹਿਤਾ ਕਿ ਇੱਥੇ ਕੋਈ ਮੀਟਿੰਗ ਨਹੀਂ ਹੋਣੀ ਚਾਹੀਦੀ ਝਾੜੂ ਬਾਰੂ ਪਾਰਟੀ ਦੀ ਕੋਈ ਇੱਥੇ ਝਾੜੂ ਬਾਰੂ ਪਾਰਟੀ ਦਾ ਕਰਕੁਨ ਨਜ਼ਰ ਨਹੀਂ ਆਉਣਾ ਚਾਹੀਦਾ ਸਿੱਧੇ ਸ਼ਬਦਾਂ ਚ ਹੈ ਸ਼ਹਿਰ ਜੋ ਮਰਜੀ ਕਰੀ ਜਾਓ ਲੋਕਤੰਤਰ ਚ ਰਹਿਣਾ ਹਰ ਇੱਕ ਦਾ ਅਧਿਕਾਰ ਹੈ ਤੂੰ ਰਹਿ ਭਾਈ ਪਰ ਜਿੱਦਣ ਪ੍ਰਚਾਰ ਕਰਦਾ ਫੜਿਆ ਗਿਆ ਆਮ ਆਦਮੀ ਪਾਰਟੀ ਦਾ ਉਹ ਦਿਨ ਤੇਰੇ ਵੀ ਕੱਪੜੇ ਪਾੜਾਂਗੇ ਇਹ ਮੇਅਰ ਨੂੰ ਸਪਸ਼ਟ ਸੁਨਿਆ ਲਾ ਦਿੱਤਾ ਹੈ ਟੋਟਲ ਕਿੰਨੇ ਏਕੜ ਜ਼ਮੀਨ ਐਕਵਾਇਰ ਕਰ ਰਹੇ ਸਾਢੇ 550 ਏਕੜ ਜਿਹੜੀ ਜ਼ਮੀਨ ਹੈ ਉਹ ਸਾਡੀ ਦੋਹਾਂ ਪਿੰਡਾਂ ਦੀ ਜਿਹੜੀ ਸ਼ੇਰਗੜ ਤੇ ਪੋਰੀਆਂ ਦੀ ਆਰੀਆ ਜਿਹਦੇ ਵਿੱਚ ਢੋਲਣ ਵਾਲ ਦੇ ਕੁਝ ਸੱਜਣਾ ਨੇ ਖਰੀਦੀ ਹੋਈ ਹੈ